ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Hardeep ਤੁਹਾਡੀ ਸਵਾਗਤ ਕਰਦੀ ਹਾਂ ਆਪਣੇ chanel ਦੇ ਵਿੱਚ ਜੀ। ਅੱਜ ਬਣਾ ਰਹੇ ਹਾਂ ਜੀ ਅਸੀਂ ਤੋਰੀਆਂ ਦੀ ਸਬਜੀ ਦੇਸੀ ਤਰੀਕੇ ਦੇ ਨਾਲ। ਤੇਲ ਗਰਮ ਹੋ ਗਿਆ ਜੀ, ਹੁਣ ਪਾਉਂਦੇ ਹਾਂ ਜੀ ਜੀਰਾ। ਜੀਰਾ ਭੁੰਨ ਹੋਊਗਾ ਜੀ ਥੋੜ੍ਹਾ ਜਿਹਾ, ਭੁੰਨ ਕੇ ਜੀ ਫਿਰ ਜੀ ਮਿਰਚਾਂ, ਪਿਆਜ਼, ਮਿਰਚਾਂ, ਪਿਆਜ਼ ਅਤੇ ਲਸਣ ਪਾਉਂਦੇ ਹਾਂ ਜੀ। ਇਹ ਜੀ ਭੁੰਨ ਹੋਊਗਾ ਜੀ, ਭੁੰਨ ਹੋਊਗਾ ਜੀ ਇਹ। ਹਾਂਜੀ, ਹੁਣ ਭੁੰਨ ਹੋ ਗਏ ਜੀ ਪਿਆਜ਼। ਹੁਣ ਆਪਾਂ ਪਾਵਾਂਗੇ ਜੀ ਟਮਾਟਰ, ਦੋ ਪਿਆ ਟਮਾਟਰ ਕੱਟੇ ਹੋਏ ਨੇ ਜੀ, ਟਮਾਟਰ ਕੱਟੇ ਹੋਏ ਨੇ ਦੋ ਪਾਤੇ ਜੀ। ਵਿੱਚ ਹੀ ਜੀ ਹਲਦੀ, ਮਸਾਲਾ ਜੀ, ਨਮਕ ਆ ਜੀ, ਜਮੈਣ ਆ ਜੀ, ਪਾ ਦਾਂਗੇ ਵਿੱਚ ਹੀ। ਇਹ ਥੋੜ੍ਹਾ ਜਿਹਾ ਰਿੱਝ ਲੂਗਾ ਜੀ ਵਿੱਚ ਹੀ ਸਾਰਾ ਕੁਛ ਜੀ, ਰਿੱਝ ਲੈਣ ਦਿਓ ਜੀ ਥੋੜ੍ਹਾ ਜਿਹਾ। ਹੋ ਗਈ ਜੀ, ਮਸਾਲਾ ਪੱਕ ਚੁੱਕਿਆ ਜੀ, ਟਮਾਟਰ ਵੀ ਗਲ ਗਏ ਜੀ। ਹੁਣ ਜੀ ਆਹ ਤੋਰੀ ਮੈਂ ਧੋ ਸਵਾਰ ਕੇ ਭਿਉਂ ਕੇ ਰੱਖੀ ਸੀ, ਥੋੜ੍ਹੀ ਕਾਲੀ ਹੋ ਜਾਂਦੀ, ਆਲੂ ਵੀ ਕਾਲਾ ਹੋ ਜਾਂਦਾ ਵਾ ਜੀ, ਇਸ ਕਰਕੇ ਹੁਣ ਜੀ ਵਿੱਚ ਪਾ ਦਾਂਗੇ ਜੀ ਇਹਨੂੰ। ਰਿੱਝੂਗੀ ਜੀ, ਪਾਣੀ ਨਹੀਂ ਵਿੱਚ ਪਾਉਣਾ ਹੈਗਾ ਜੀ, ਪਾਣੀ ਇਹਦੇ ਵਿੱਚੋਂ ਨਿਕਲ ਆਉਂਦਾ ਵਾ ਜੀ। ਹਾਂਜੀ, ਹੁਣ ਰਿੱਝੂਗੀ ਜੀ ਇਹ, ਘੱਟ ਗੈਸ ਕਰਕੇ ਰਿਝਾਉਂਗੀ ਜੀ। ਹੁਣ ਬਣ ਰਹੀ ਹੈ ਜੀ ਸਬਜ਼ੀ, ਰਿੱਝ ਰਹੀ ਆ, ਬਸ ਬਣਨ ਵਾਲੀ ਓ ਆ ਜੀ, ਥੋੜ੍ਹਾ ਜਿਹਾ ਸੇਕ ਲੱਗੂਗਾ ਜੀ। ਹਾਂਜੀ ਜੀ, ਬਣ ਗਈ ਜੀ ਸਬਜ਼ੀ, ਹੁਣ ਭਾਂਡੇ 'ਚ ਕੱਢ ਲਵਾਂਗੇ ਜੀ।
ਬਣਾਓ ਤੇ ਖਾਓ ਜੀ। ਮੇਰੇ chanel ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਜੀ, ਫੋਲੋ ਕਰੋ ਜੀ। ਤੁਹਾਨੂੰ ਵਧੀਆ ਲੱਗੀ ਰੈਸਪੀ ਤਾਂ ਬਣਾਓ ਤੇ ਖਾਓ ਜੀ। ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਮੇਰਾ chanel ਦੇਖਣ ਨੂੰ।